ਮਾਤਾ ਨੈਣਾ ਦੇਵੀ ਦੇ ਦਰਬਾਰ ਤੇ ਹਾਜ਼ਰੀ ਤੋਂ ਪਹਿਲਾਂ ਕੌਲਾਂ ਵਾਲੇ ਟੋਭੇ ਤੇ ਹਾਜ਼ਰੀ ਕਿਉਂ ਹੁੰਦੀ ਹੈ ਜ਼ਰੂਰੀ? ਕੌਲਾਂ ਵਾਲੇ ਟੋਭੇ ਦਾ ਮਾਤਾ ਨੈਣਾ ਦੇਵੀ ਮੰਦਿਰ ਦੇ ਨਾਲ ਜੁੜਿਆ ਕੀ ਹੈ ਪੂਰਾ ਇਤਿਹਾਸ, ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਜ਼ਰੂਰ ਲਵਾਓ। ਜੈ ਮਾਤਾ ਦੀ। ਦੋਸਤੋ, ਮਾਤਾ ਨੈਣਾ ਦੇਵੀ ਮੰਦਿਰ ਦਾ ਅਹਿਮ ਸਥਾਨ ਹੈ ਕੌਲਾਂ ਵਾਲਾ ਟੋਭਾ। ਕੌਲਾਂ ਵਾਲੇ ਟੋਭੇ ਤੋਂ ਮਾਤਾ ਨੈਣਾ ਦੇਵੀ ਮੰਦਿਰ ਦੀ ਚੜ੍ਹਾਈ ਸੱਤ ਮੀਲ ਜਾਣੀ ਕਿ ਕਰੀਬ ਦਸ ਕਿਲੋਮੀਟਰ ਹੈ ਅਤੇ ਬੀਤੇ ਸਮੇਂ ਦੌਰਾਨ ਸ਼ਰਧਾਲੂ ਮਾਤਾ ਨੈਣਾ ਦੇਵੀ ਜੀ ਦੇ ਦਰਬਾਰ ਦੇ ਵਿੱਚ ਪਹੁੰਚਣ ਤੋਂ ਪਹਿਲਾਂ ਇਸ ਟੋਭੇ ਤੇ ਆਪਣੀ ਹਾਜ਼ਰੀ ਜ਼ਰੂਰ ਲਵਾਉਂਦੇ ਸਨ ਅਤੇ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਇਥੋਂ ਕਮਲ ਦੇ ਫੁੱਲ ਮਾਤਾ ਜੀ ਦੇ ਚਰਨਾਂ ਦੇ ਵਿੱਚ ਚੜ੍ਹਾਉਣ ਦੇ ਲਈ ਲੈ ਕੇ ਜਾਂਦੇ ਸਨ ਅਤੇ ਕੌਲਾਂ ਵਾਲੇ ਟੋਭੇ ਸਰੋਵਰ ਦਾ ਜਲ ਬਹੁਤ ਹੀ ਪਵਿੱਤਰ ਅਤੇ ਅੰਮ੍ਰਿਤ ਵਰਗਾ ਮੰਨਿਆ ਜਾਂਦਾ ਹੈ। ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਸ਼ਰਧਾਲੂਆਂ ਦੇ ਪਾਪ ਧੁਲ ਜਾਂਦੇ ਨੇ ਅਤੇ ਇਹ ਵੀ ਕਿਹਾ ਜਾਂਦਾ ਕਿ ਇੱਥੇ ਇਸ਼ਨਾਨ।